ਸਤਿ ਸ਼੍ਰੀ ਅਕਾਲ ਦੋਸਤੋ, ਅਮਰੀਕਾ ਦੇ ਫਲੋਰੀਡਾ 'ਚ Harjinder Singh ਨਾਂ ਦਾ ਇੱਕ ਮੁੰਡਾ ਟਰੱਕ ਚਲਾ ਰਿਹਾ ਸੀ। ਅਚਾਨਕ ਹੀ ਉਸਨੇ ਯੂ ਟਰਨ ਲਿਆ, ਜਿਸ ਨਾਲ ਉਸਦੇ ਪਿੱਛੇ ਆਂਦੀ ਹੋਈ ਇੱਕ ਗੱਡੀ ਟਕਰਾ ਗਈ, ਜਿਸ ਵਿੱਚ ਤਿੰਨ ਬੰਦਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜੋ ਇਹ ਹਾਦਸਾ ਹੁੰਦਾ ਹੈ, ਇੱਕ ਗਲਤ ਯੂ ਟਰਨ ਲੈਣ ਕਰਕੇ ਹੀ ਹੁੰਦਾ ਹੈ। ਹੁਣ ਉੱਥੇ ਦੀ ਕੋਰਟ ਨੇ ਵੀਰ ਨੂੰ 45 ਸਾਲ ਦੀ ਸਜ਼ਾ ਸੁਣਾਈ ਹੈ। ਇਸ ਗੱਲ ਨੂੰ ਲੈ ਕੇ ਦੋ ਧਿਰ ਬਣ ਜਾਂਦੇ ਹਨ। ਇੱਕ ਧਿਰ ਕਹਿੰਦਾ ਹੈ ਕਿ ਐਕਸੀਡੈਂਟ ਕੋਈ ਜਾਣਬੁੱਝ ਕੇ ਨਹੀਂ ਕਰਦਾ, ਇਸ ਲਈ ਉਸ ਦੀ ਸਜ਼ਾ ਮਾਫ ਕਰ ਦੇਣੀ ਚਾਹੀਦੀ ਹੈ। ਇੱਥੇ ਹੀ ਦੂਸਰਾ ਧਿਰ ਕਹਿੰਦਾ ਹੈ ਕਿ ਗਲਤੀ ਉਸ ਕੋਲ ਹੋਈ ਹੈ, ਜਿਸ ਨਾਲ ਤਿੰਨ ਬੰਦਿਆਂ ਦੀ ਮੌਤ ਹੋ ਗਈ ਹੈ, ਇਸ ਲਈ ਗਲਤੀ ਦੀ ਸਜ਼ਾ ਤਾਂ ਮਿਲਣੀ ਹੀ ਚਾਹੀਦੀ ਹੈ। ਜੇਕਰ ਸਜ਼ਾ ਨਹੀਂ ਦਿੱਤੀ ਜਾਂਦੀ ਤਾਂ ਕੋਈ ਵੀ ਐਕਸੀਡੈਂਟ ਕਰਨ ਤੋਂ ਬਾਅਦ ਕਹਿ ਸਕਦਾ ਹੈ ਕਿ ਮੈਂ ਜਾਣਬੁੱਝ ਕੇ ਨਹੀਂ ਕੀਤਾ। ਇਸ ਲਈ ਜੇ ਗਲਤੀ ਕੀਤੀ ਹੈ ਤਾਂ ਸਜ਼ਾ ਹੋਣੀ ਜ਼ਰੂਰੀ ਹੈ। ਹੁਣ Harjinder Singh ਨੂੰ ਦੇਖੀਏ ਤਾਂ ਪੰਜਾਬ 'ਚ ਇਕੱਲੀ ਉਸ ਦੀ ਮਾਂ ਹੀ ਹੈ, ਪਿਓ ਹੈ ਨਹੀਂ। ਜੇਕਰ ਵੀਰ ਨੂੰ ਸਜ਼ਾ ਹੁੰਦੀ ਹੈ ਤਾਂ ਉਸ ਦੀ ਮਾਂ ਉਸ ਨੂੰ ਕਦੇ ਦੇਖ ਨਹੀਂ ਪਾਊਗੀ। ਇਸ ਤੋਂ ਬਾਅਦ ਇੱਕ ਪਟੀਸ਼ਨ ਜਾਰੀ ਕੀਤੀ ਗਈ ਹੈ, ਜਿਸ ਵਿੱਚ ਸਜ਼ਾ ਘਟਾਉਣ ਬਾਰੇ ਕਿਹਾ ਗਿਆ ਹੈ। ਹੁਣ ਅਮਰੀਕਾ ਦਾ ਧੱਕਾ ਦੇਖੋ, ਵੀਰ ਨੂੰ ਕੋਰਟ 'ਚ ਪੇਸ਼ ਕੀਤਾ ਪਰ ਪੱਗ ਨਹੀਂ ਬੰਨ੍ਹਣ ਦਿੱਤੀ, ਸਿਰ ਨੰਗਾ ਹੀ ਸੀ। ਉਸ ਨਾਲ ਐਦਾਂ ਵਿਵਹਾਰ ਕੀਤਾ ਜਾ ਰਿਹਾ ਹੈ ਜਿੱਦਾਂ ਕਿਤੇ ਉਹ ਬਹੁਤ ਵੱਡਾ ਕ੍ਰਿਮੀਨਲ ਹੋਵੇ। ਵੀਰ ਦੀ ਸਜ਼ਾ ਘੱਟ ਹੋਣੀ ਚਾਹੀਦੀ ਹੈ ਕਿਉਂਕਿ ਉਸਨੇ ਕੋਈ ਜਾਣਬੁੱਝ ਕੇ ਨਹੀਂ ਕੀਤਾ। ਹੋ ਸਕਦਾ ਹੈ ਜੋ ਗੱਡੀ ਟਕਰਾਈ ਹੈ ਉਹ ਤੇਜ਼ ਰਫ਼ਤਾਰ 'ਚ ਸੀ, ਇਸ ਕਰਕੇ ਡਰਾਈਵਰ ਤੋਂ ਬ੍ਰੇਕ ਨਾ ਲੱਗੀ ਹੋਵੇ, ਕਿਉਂਕਿ ਐਡਾ ਵੱਡਾ ਟਰੱਕ ਡਰਾਈਵਰ ਨੂੰ ਨਾ ਦਿਖਾਈ ਦਿੱਤਾ ਹੋਵੇ, ਇਹ ਹੋ ਨਹੀਂ ਸਕਦਾ। ਟਰੱਕ ਵਾਲੇ ਦੀ ਗਲਤੀ ਹੈ, ਉਸਨੇ ਗਲਤ ਯੂ ਟਰਨ ਲਿਆ, ਪਰ ਇਹ ਵੀ ਹੋ ਸਕਦਾ ਹੈ ਕਿ ਜਿਹੜੀ ਗੱਡੀ ਟਕਰਾਈ ਹੈ ਉਹ ਤੇਜ਼ ਰਫ਼ਤਾਰ ਹੋਵੇ। ਤੁਸੀਂ ਵੀ ਕਮੈਂਟ ਵਿੱਚ ਵੀਰ ਦੀ ਸਜ਼ਾ ਘੱਟ ਲਈ ਲਿਖੋ। ਇਸ ਤਰ੍ਹਾਂ ਪਹਿਲਾਂ ਵੀ ਸਜ਼ਾ ਘੱਟ ਹੋ ਚੁੱਕੀ ਹੈ।